ਜੀ ਸਾਰਿਆਂ ਨੂੰ ਕੀਰਤ ਸਪੋਰਟਸ ਕਲੱਬ ਵੱਲੋਂ, ਜਿੰਨੇ ਵੀ ਕੀਰਤ ਸਪੋਰਟਸ ਕਲੱਬ ਦੀ ਆਰਗੇਨਾਈਜੇਸ਼ਨ ਦੇ ਮੈਂਬਰ ਸਾਹਿਬਾਨ ਹੈ, ਬੱਚੇ ਜਿਹੜੇ ਇੱਥੇ ਪਹੁੰਚੇ ਹੈ, ਜਿਹੜੇ ਪੇਰੈਂਟਸ ਉਹਨਾਂ ਦੇ ਨਾਲ ਆਏ ਹੈ, ਮੀਡੀਆ ਤੋਂ ਜੋ ਇੱਥੇ ਸਾਡੇ ਸਾਥੀ ਪਹੁੰਚੇ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਨੇੜੇ ਇਸ ਲਈ ਬੁਲਾਇਆ ਹੈ ਕਿਉਂਕਿ ਮੇਰੀ ਆਦਤ ਨਹੀਂ ਹੈ ਕਿ ਮੈਂ ਜਾ ਕੇ ਬਸ ਕਿਤੇ ਦੋ ਗੱਲਾਂ ਕਹਿ ਕੇ ਫਾਰਮੈਲਿਟੀ ਵਾਂਗੂ ਬੋਲ ਕੇ ਆ ਜਾਵਾਂ। ਖਾਸ ਤੌਰ ਤੇ ਜਦੋਂ ਬੱਚਿਆਂ ਦੇ ਫੰਕਸ਼ਨ ਤੇ ਜਾਈਦਾ ਹੈ, ਬੱਚਿਆਂ ਦੇ ਸਪੋਰਟਸ ਇਵੈਂਟ ਤੇ ਜਾਈਦਾ ਹੈ, ਤਾਂ ਮੈਨੂੰ ਹੁੰਦਾ ਹੈ ਕਿ ਉੱਥੇ ਉਹਨਾਂ ਨਾਲ ਗੱਲਬਾਤ, ਉਹਨਾਂ ਤੱਕ ਮੈਸੇਜ ਪਹੁੰਚਾਉਣਾ ਚਾਹੀਦਾ ਹੈ ਤਾਂ ਕਿ ਬੱਚੇ ਸੁਣ ਸਕਣ ਜਾਂ ਉਹਨਾਂ ਨੂੰ ਉਸ ਉਸ ਗੱਲ ਨੂੰ ਸੁਣ ਸਕਣ, ਉਸ ਨੂੰ ਸਮਝ ਸਕਣ ਤੇ ਉਸ ਨੂੰ ਫੋਲੋ ਕਰ ਸਕਣ। ਸੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦੀ ਹਾਂ ਸਾਰੇ ਸਟੂਡੈਂਟਸ ਨੂੰ, ਬੱਚਿਆਂ ਨੂੰ ਜਿਹੜੇ ਅੱਜ ਪਾਰਟਿਸਿਪੇਟ ਕਰ ਰਹੇ ਹਨ। ਮੈਂ ਨਾਲ ਨਾਲ ਉਹਨਾਂ ਦੇ ਕੋਚਿਸ ਨੂੰ, ਉਹਨਾਂ ਦੇ ਪੇਰੈਂਟਸ ਨੂੰ ਵੀ ਵਧਾਈ ਦਿੰਦੀ ਹਾਂ ਕਿ ਤੁਸੀਂ ਇੱਕ ਉਹ ਰਸਤਾ ਚੁਣਿਆ ਹੈ, ਇੱਕ ਸਪੋਰਟਸ ਦਾ ਰਸਤਾ ਚੁਣਿਆ ਆਪਣੇ ਬੱਚੇ ਲਈ, ਜਿਹੜਾ ਕਿ ਤੁਹਾਨੂੰ ਸਿਰਫ ਸਪੋਰਟਸ ਲਈ ਮੈਡਲ ਲੈ ਕੇ ਨਹੀਂ ਆਊਗਾ। ਜੋ ਇਸ ਗਰਾਊਂਡ ਤੇ ਉਹ ਸਿੱਖ ਕੇ ਜਾਊਗਾ, ਉਸ ਦੇ ਸ਼ਖਸੀਅਤ ਨੂੰ, ਉਸ ਦੇ ਕਿਰਦਾਰ ਨੂੰ ਨਿਖਾਰਨ ਵਿੱਚ ਇਹ ਗਰਾਊਂਡ ਬਹੁਤ ਕੰਮ ਦਊਗਾ, ਬਹੁਤ ਸਾਥ ਦਊਗਾ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਇੱਥੇ ਆਏ ਹੋ। ਅੱਜ ਧੁੱਪ ਵੀ ਬਹੁਤ ਹੈ, ਪਰ ਮੈਨੂੰ ਲੱਗਦਾ ਵੀ ਸਪੋਰਟਸ ਪਰਸਨ, ਇਹ ਤੁਹਾਡੀ ਨੀਂਹ ਰੱਖੀ ਜਾ ਰਹੀ ਹੈ। ਸਪੋਰਟਸ ਪਰਸਨ ਕਦੇ ਵੀ ਧੁੱਪ ਛਾਂ ਦੀ ਜਾਂ ਮੀਂਹ, ਹਨੇਰੀ, ਤੂਫਾਨ ਦੀ ਫਿਕਰ ਨਹੀਂ ਕਰਦੇ, ਉਸ ਦੇ ਬਾਰੇ ਉਸ ਨੂੰ ਗੌਲਦੇ ਨਹੀਂ। ਸੋ ਜੇ ਤੁਹਾਡੀਆਂ ਨੀਹਾਂ ਮਜ਼ਬੂਤ ਹੈ ਤਾਂ ਅੱਗੇ ਜਾ ਕੇ ਜ਼ਿੰਦਗੀ 'ਚ ਜਿਹੜੀਆਂ ਚੁਣੌਤੀਆਂ ਆਉਣੀਆਂ, ਤੁਸੀਂ ਬਖੂਬੀ ਉਹਨਾਂ ਨੂੰ ਫੇਸ ਕਰ ਸਕਦੇ ਹੋ। ਸੋ ਬੱਚੇ ਬੜੇ ਛੋਟੇ ਹੈ, ਪਤਾ ਨਹੀਂ ਕਿੰਨੀ ਕੁ ਗੱਲ ਸਮਝਣਗੇ। ਸੋ ਜ਼ਿਆਦਾ ਗੱਲ ਮੈਂ ਜਿਹੜੇ ਵੱਡੇ ਸਟੂਡੈਂਟਸ ਆਏ ਆ, ਉਹਨਾਂ ਦੇ ਪੇਰੈਂਟਸ ਆਏ ਆ ਜਾਂ ਉਹਨਾਂ ਦੇ ਕੋਚਿਸ ਆਏ ਆ, ਇੱਕ ਹੀ ਚੀਜ਼ ਕਹੂੰਗੀ ਕਿ ਜਿੰਨਾ ਮੇਰਾ ਸਫ਼ਰ ਰਿਹਾ ਹੈਗਾ, ਚਾਹੇ ਉਹ ਸਪੋਰਟਸ ਦਾ ਹੈ, ਚਾਹੇ ਹੁਣ ਮੇਰੀ ਨੌਕਰੀ ਦਾ ਹੈ, ਸਰਵਿਸ ਕਰ ਰਹੀ ਹਾਂ ਮੈਂ, ਪੁਲਿਸ ਦੀ ਸਰਵਿਸ ਕਰ ਰਹੀ ਹਾਂ, ਪਬਲਿਕ ਸਰਵਿਸ ਕਰ ਰਹੀ ਹਾਂ। ਸੋ ਜੋ ਇੱਕ ਚੀਜ਼ ਮੈਂ ਆਪਣੀ ਜ਼ਿੰਦਗੀ ਵਿੱਚ ਅਪਣਾਈ ਹੈ, ਜੋ ਸਿੱਖੀ ਹੈ, ਜੋ ਆਬਜ਼ਰਵ ਕੀਤੀ ਹੈ ਕਿ ਇੱਕ ਹੀ ਚੀਜ਼ ਹੈ, ਥੋੜਾ ਹਾਰਡ ਵਰਕ ਹੈ ਜਿਹੜਾ ਤੁਹਾਡੇ ਕੰਮ ਆਉਂਦਾ ਹੈ। ਔਰ hard work direction, hard work ਦੀ ਡਾਇਰੈਕਸ਼ਨ ਸਹੀ ਹੋਣੀ ਚਾਹੀਦੀ ਹੈ। ਤੁਹਾਡੀ ਸੋਚ, ਤੁਹਾਡੀ ਨੀਅਤ ਬਹੁਤ ਸਹੀ ਹੋਣੀ ਚਾਹੀਦੀ ਹੈ। ਇਕੱਲੇ ਹਾਰਡ ਵਰਕ ਨਾਲ ਵੀ ਕੁਝ ਨਹੀਂ ਹੁੰਦਾ। ਜਦੋਂ ਕੋਈ ਇਨਸਾਨ ਕਾਮਯਾਬ ਹੁੰਦਾ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਫੈਕਟਰਸ ਇਕੱਠੇ ਹੁੰਦੇ ਹੈ, ਤਾਂ ਫਿਰ ਜਾ ਕੇ ਉਹ ਕਾਮਯਾਬ ਹੁੰਦਾ ਹੈ, ਜਿਹਦੇ ਵਿੱਚ ਕਿ ਉਹਦੇ ਘਰ ਤੋਂ ਸ਼ੁਰੂਆਤ ਹੁੰਦੀ ਹੈ, ਉਸ ਦੇ ਪੇਰੈਂਟਸ ਦੇ ਸਪੋਰਟ ਤੋਂ ਸ਼ੁਰੂਆਤ ਹੁੰਦੀ ਹੈ, ਉਸ ਦੇ ਸਕੂਲ ਦੇ ਟੀਚਰਸ ਤੇ ਸ਼ੁਰੂਆਤ ਹੁੰਦੀ ਹੈ, ਉਹਨਾਂ ਦਾ ਯੋਗਦਾਨ ਹੁੰਦਾ ਹੈ। ਅਗਰ ਕੋਈ ਸਪੋਰਟਸ ਪਰਸਨ ਹੈ ਤਾਂ ਉਹਦੇ ਕੋਚਿਸ ਦਾ ਯੋਗਦਾਨ ਹੁੰਦਾ ਹੈ, ਉਹਦੇ ਦੋਸਤਾਂ ਦਾ ਯੋਗਦਾਨ ਹੁੰਦਾ ਹੈ ਔਰ ਸਭ ਤੋਂ ਵੱਧ ਉਸਦਾ ਖੁਦ ਦਾ ਯੋਗਦਾਨ ਹੁੰਦਾ ਹੈ, ਜਿਸ ਵਿੱਚ ਕਿ ਬੱਚੇ ਦਾ ਖੁਦ ਤੇ ਵਿਸ਼ਵਾਸ।
ਔਰ ਰੱਬ ਤੇ ਯਕੀਨ ਹੁੰਦਾ ਹੈ। ਸੋ ਇਹ ਕੁਛ ਕੁ ਗੱਲਾਂ ਹੈਗੀਆਂ ਜਿਨ੍ਹਾਂ ਨੂੰ ਫੋਲੋ ਕਰਨਾ ਹੁੰਦਾ ਹੈ ਕਿ ਹਾਰਡ ਵਰਕ ਕਰਨਾ ਹੈ ਔਰ ਪੋਜ਼ਿਟਿਵ ਸੋਚ ਨਾਲ ਕਰਨਾ ਹੈ, ਨੈਗੇਟਿਵ ਸੋਚ ਨਾਲ ਨਹੀਂ ਕਰਨਾ, ਕਿਉਂਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ, ਚੜ੍ਹਦੀ ਕਲਾ ਵਾਲੀ ਧਰਤੀ ਤੇ ਪੈਦਾ ਹੋਏ ਹਾਂ। ਸੋ ਸਾਡੀ ਸੋਚ, ਸਾਡੀ ਬੋਲ ਬਾਣੀ, ਸਾਡੇ ਵਿਚਾਰ, ਸਾਡੇ ਕੰਮ ਚੜ੍ਹਦੀ ਕਲਾ ਵਾਲੇ ਹੋਣੇ ਚਾਹੀਦੇ। ਸੋ ਇਹ ਇਹ ਚੀਜ਼ਾਂ ਤੇ ਮੈਂ ਫੋਕਸ ਅੱਜ ਕੱਲ੍ਹ ਇਸ ਲਈ ਕਰਦੀ ਹਾਂ, ਸਟ੍ਰੈਸ ਇਸ ਲਈ ਕਰਦੀ ਹਾਂ because ਲੋੜ ਬਹੁਤ ਹੈ ਸਾਨੂੰ ਇਹਨਾਂ ਚੀਜ਼ਾਂ ਦੀ। ਸੋ ਬੱਚਿਆਂ ਨੂੰ ਵੀ ਮੈਂ ਇਹੀ ਕਹੂੰਗੀ ਕਿ ਜੋ ਵੀ ਤੁਸੀਂ ਬਣਨਾ ਹੈ ਜ਼ਿੰਦਗੀ ਵਿੱਚ, ਪਹਿਲੀ ਗੱਲ ਤਾਂ ਤੁਸੀਂ ਇਸ ਗਰਾਊਂਡ 'ਚ ਆ ਗਏ ਹੋ। ਇਹ ਗਰਾਊਂਡ ਤੇ ਤੁਸੀਂ ਬਹੁਤ ਸਾਰੇ ਬੱਚੇ ਅੱਜ ਡਿਸਟ੍ਰਿਕਟ 'ਚ ਪਾਰਟਿਸਿਪੇਟ ਕਰ ਰਹੇ ਹੋ, ਕੋਈ ਸਟੇਟ ਵਿੱਚ ਜਾਏਗਾ, ਫਿਰ ਨੈਸ਼ਨਲ ਤੇ ਜਾਓਗੇ, ਫਿਰ ਹੋ ਸਕਦਾ ਇੰਟਰਨੈਸ਼ਨਲ ਵੀ ਜਾਓ, ਦੇਸ਼ ਲਈ ਮੈਡਲ ਜਿੱਤੋਗੇ, ਸਟੇਟ ਲਈ ਮੈਡਲ ਜਿੱਤੋਗੇ, ਨਾਮ ਰੋਸ਼ਨ ਕਰੋਗੇ। ਉਹ ਤੁਹਾਡੀ ਪ੍ਰੋਫੈਸ਼ਨਲ ਕਾਮਯਾਬੀ ਹੋਊਗੀ, ਤੁਹਾਡੀ ਪ੍ਰੋਫੈਸ਼ਨਲ ਅਚੀਵਮੈਂਟ ਹੋਊਗੀ। ਪਰ ਅਸਲੀ ਚੈਂਪੀਅਨ, ਅਸਲੀ ਸਪੋਰਟਸ ਦੇ ਚੈਂਪੀਅਨ ਜਾਂ ਜ਼ਿੰਦਗੀ ਦੇ ਚੈਂਪੀਅਨ ਤੁਸੀਂ ਤਾਂ ਬਣੋਗੇ ਜੇ ਉਹਨਾਂ ਕਾਮਯਾਬੀਆਂ ਦੇ ਨਾਲ ਨਾਲ ਜੋ ਤੁਹਾਨੂੰ ਇੱਕ ਗਰਾਊਂਡ ਤੋਂ ਤੁਹਾਨੂੰ ਕੁਆਲਿਟੀਜ਼, ਤੁਹਾਨੂੰ ਵੈਲਿਊਜ਼ ਮਿਲ ਰਹੀਆਂ, ਤੁਸੀਂ ਉਹਨਾਂ ਤੇ ਵੀ ਕੰਮ ਕਰੋਗੇ। ਇਹ ਗਰਾਊਂਡ, ਸਪੋਰਟਸ ਦਾ ਗਰਾਊਂਡ ਤੁਹਾਨੂੰ ਬਹੁਤ ਕੁਝ ਸਿਖਾਉਂਦਾ ਹੈ। ਸੋ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਇਸ ਤੋਂ ਜੋ ਚੀਜ਼ ਤੁਸੀਂ ਲੈ ਸਕਦੇ ਹੋ। ਤੁਹਾਨੂੰ ਹਾਰਨਾ ਤੁਹਾਨੂੰ ਜਿੱਤਣਾ ਸਿਖਾਉਂਦਾ ਹੈ। ਜਿੱਤ ਦੀ ਖੁਸ਼ੀ ਵਿੱਚ ਹੰਕਾਰ ਨਹੀਂ ਕਰਨਾ, ਉਹ ਸਿਖਾਉਂਦਾ ਹੈ। ਹਾਰ ਕੇ ਦੁਬਾਰਾ ਉੱਠਣਾ ਕਿਵੇਂ ਹੈ, ਇਹ ਤੁਹਾਨੂੰ ਸਪੋਰਟਸ ਦਾ ਗਰਾਊਂਡ ਸਿਖਾਉਂਦਾ ਹੈ। ਟੀਮ 'ਚ ਕੰਮ ਕਿਵੇਂ ਕਰਨਾ ਹੈ, ਟੀਮ 'ਚ ਕਿਵੇਂ ਖੇਡਣਾ ਹੈ, ਚਾਹੇ ਤੁਹਾਡੀ ਸਪੋਰਟ ਇੰਡੀਵਿਜੂਅਲ ਹੈ, ਪਰ ਅਲਟੀਮੇਟਲੀ ਉਹਦੇ ਤੁਹਾਡੇ ਪਿੱਛੇ ਵੀ ਇੱਕ ਟੀਮ ਹੁੰਦੀ ਹੈ। ਸੋ ਟੀਮ ਵਰਕ ਕਿਵੇਂ ਕਰਨਾ ਹੈ, ਲੀਡਰਸ਼ਿਪ ਕਿਵੇਂ ਕਰਨੀ ਹੈ, ਲੀਡ ਕਿਵੇਂ ਕਰਨਾ ਹੈ, ਚਾਹੇ ਤੁਸੀਂ ਟੀਮ ਨੂੰ ਲੀਡ ਕਰ ਰਹੇ ਹੋ, ਚਾਹੇ ਆਪਣੇ ਦੇਸ਼ ਨੂੰ ਲੀਡ ਕਰ ਰਹੇ ਹੋ, ਚਾਹੇ ਆਪਣੇ ਜ਼ਿਲ੍ਹੇ ਨੂੰ ਰੈਪਰੈਜ਼ੈਂਟ ਕਰ ਰਹੇ ਹੋ, ਤੁਸੀਂ ਲੀਡ ਕਰਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਸਪੋਰਟਸ ਦਾ ਮੈਦਾਨ, ਤੁਹਾਨੂੰ ਸਪੋਰਟਸ ਦਾ ਗਰਾਊਂਡ ਸਿਖਾਉਂਦਾ ਹੈ। ਇਸ ਦੇ ਨਾਲ ਨਾਲ ਇਹ ਸਾਰੀਆਂ ਕੁਆਲਿਟੀਆਂ ਤੁਹਾਨੂੰ ਅਪਣਾਉਣੀਆਂ ਚਾਹੀਦੀਆਂ। ਪਰ ਇਹ ਭੁੱਲਿਓ ਨਾ, ਅੱਜ ਤੁਸੀਂ ਇੱਕ ਸੜਕ ਤੋਂ ਸ਼ੁਰੂ ਕਰ ਰਹੇ ਹੋ, ਦਾਣਾ ਮੰਡੀ ਰਾਮਪੁਰਾ ਦੀ ਸੜਕ ਤੋਂ ਤੁਸੀਂ ਆਪਣਾ ਕਰੀਅਰ ਸ਼ੁਰੂ ਕਰ ਰਹੇ ਹੋ। ਇਸ ਚੀਜ਼ ਨੂੰ ਕਦੇ ਭੁੱਲਣਾ ਨਹੀਂ ਹੈ ਕਿ ਤੁਹਾਡੇ ਰੂਟਸ ਕਿੱਥੇ ਹੈ, ਤੁਸੀਂ ਸ਼ੁਰੂਆਤ ਕਿੱਥੋਂ ਕੀਤੀ ਸੀ, ਕਿੱਥੋਂ ਸ਼ੁਰੂ ਕਰਦੇ ਹੋ। ਹਮੇਸ਼ਾ ਸਾਰੀ ਉਮਰ ਯਾਦ ਰੱਖਣਾ ਚਾਹੀਦਾ ਹੈ। ਔਰ ਜਦੋਂ ਵੱਡੇ ਹੋ ਕੇ ਬਹੁਤ ਕਾਮਯਾਬ ਬਣ ਜਾਓਗੇ, ਕਿਤੇ ਪਹੁੰਚ ਜਾਓਗੇ, ਆਪਣੀਆਂ ਮੰਜ਼ਿਲਾਂ ਮੁਕਾਮ ਹਾਸਲ ਕਰ ਲਓਗੇ, ਤਾਂ ਇਸ ਗਰਾਊਂਡ ਨੂੰ ਭੁੱਲਣਾ ਨਹੀਂ ਹੈ ਕਿ ਤੁਸੀਂ ਇੱਥੋਂ ਕੀ ਸਿੱਖਿਆ ਸੀ। ਆਪਣੇ ਰੂਟਸ ਨਾਲ, ਆਪਣੀਆਂ ਜੜ੍ਹਾਂ ਨਾਲ ਹਮੇਸ਼ਾ ਜੁੜ ਕੇ ਰਹਿਣਾ ਹੈ। ਔਰ ਇੱਕ ਚੀਜ਼ ਹੋਰ ਇੱਥੇ ਮੈਨੂੰ ਸਾਰਿਆਂ ਨੇ ਕਿਹਾ ਕਿ ਤੁਹਾਨੂੰ ਜ਼ਰੂਰ ਕਹਿਣੀ ਹੈ ਕਿ ਸਪੋਰਟਸ ਦੇ ਨਾਲ ਨਾਲ ਪੜ੍ਹਾਈ ਵੀ ਉਨੀ ਹੀ ਜ਼ਰੂਰੀ ਹੈ। ਮੈਂ ਜਦੋਂ ਸਪੋਰਟਸ ਕਰਦੀ ਸੀ, ਮੈਂ ਆਪਣੇ ਕਾਲਜ ਦੀ ਪੜ੍ਹਾਈ ਵਿੱਚ ਟੌਪਰ ਸੀਗੀ ਸਾਰੋਂ ਸਾਲ। ਜਿੰਨੇ ਸਾਲ ਮੈਂ ਪੜ੍ਹਾਈ ਕੀਤੀ ਹੈ, ਮੈਂ ਟੌਪ ਵੀ ਕੀਤਾ ਤੇ ਸਪੋਰਟਸ ਵੀ ਨੰਬਰ ਇੱਕ ਤੇ ਕੀਤੀ ਹੈ।
ਸੋ ਤੁਸੀਂ ਤਾਂ ਸਕੂਲ ਚੋਂ ਤਾਂ ਕਾਲਜ ਲੈਵਲ ਤੇ ਪੜ੍ਹਾਈ ਔਖੀ ਵੀ ਹੁੰਦੀ ਹੈ, ਤਾਂ ਉੱਥੇ ਵੀ ਮੈਂ ਬੈਲੈਂਸ ਬਣਾ ਕੇ ਰੱਖਿਆ ਸੀ। ਚੌਵੀ ਘੰਟੇ ਹੁੰਦੇ ਆ ਆਪਣੇ ਕੋਲ ਦਿ- ਦਿਨ ਦੇ, ਤੇ ਚੌਵੀ ਘੰਟੇ ਬਹੁਤ ਹੁੰਦੇ ਆ। ਆਪਾਂ ਬੜੀ ਖੂਬਸੂਰਤੀ ਨਾਲ, ਟਾਈਮ ਮੈਨੇਜਮੈਂਟ ਨਾਲ ਦਿਨ ਨੂੰ ਘੰਟਿਆਂ 'ਚ ਡਿਵਾਈਡ ਕਰਕੇ, ਜਿਹਦੇ ਵਿੱਚ ਕਿ ਅਸੀਂ ਪੜ੍ਹਨਾ ਵੀ ਹੈ, ਸਪੋਰਟਸ ਵੀ ਕਰਨੀ ਹੈ, ਖੇਡਣਾ ਵੀ ਹੈ, ਰਿਲੈਕਸ ਵੀ ਕਰਨਾ ਹੈ ਤੇ ਕੰਮ ਵੀ ਕਰਨਾ ਹੈ, ਉਹ ਸਾਰਾ ਕੁਝ ਹੋ ਸਕਦਾ ਹੈ। ਗੱਲ ਸਿਰਫ ਟਾਈਮ ਮੈਨੇਜਮੈਂਟ ਦੀ ਹੈ ਕਿ ਤੁਸੀਂ ਚੌਵੀ ਘੰਟਿਆਂ ਨੂੰ ਆਪਣੇ ਦਿਨ 'ਚ ਡਿਵਾਈਡ ਕਿਵੇਂ ਕਰਦੇ ਹੋ। ਸੋ ਪੇਰੈਂਟਸ ਨੂੰ ਵੀ ਮੈਂ ਕਹੂੰਗੀ ਕਿ ਜਦੋਂ ਕਿਸੇ ਚੀਜ਼ ਦੀ ਸ਼ੁਰੂਆਤ ਬੱਚੇ ਕਰਦੇ ਹੈ, ਤਾਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਨੂੰ ਵੀ ਬੜੀ ਕਾਹਲੀ ਹੋ ਜਾਂਦੀ ਹੈ ਕਿ ਬਸ ਇੱਕ ਦਿਨ 'ਚ ਮੇਰਾ ਬੱਚਾ ਚੈਂਪੀਅਨ ਬਣ ਜਾਏ ਤੇ ਉਹ ਖੇਡ ਲਏ ਤੇ ਬਸ ਸਭ ਕੁਝ ਇੱਕ ਦਿਨ 'ਚ ਹੋ ਜਾਏ। ਇੱਕ ਦਿਨ 'ਚ ਤਾਂ ਮੈਨੂੰ ਲੱਗਦਾ ਨਹੀਂ ਵੀ ਕਦੇ ਕੁਝ ਜ਼ਿੰਦਗੀ 'ਚ ਤੁਹਾਨੂੰ ਮਿਲਦਾ ਹੈ। ਸੋ ਇਹਦੇ 'ਚ ਸਾਲਾਂ ਦੀ ਮਿਹਨਤ ਹੁੰਦੀ ਹੈ ਔਰ ਬਹੁਤ ਸਾਰਾ ਪੇਸ਼ੈਂਸ ਚਾਹੀਦਾ ਹੈ, ਬਹੁਤ ਸਬਰ ਰੱਖਣਾ ਪੈਂਦਾ ਹੈ। ਬਹੁਤ ਵਾਰੀ ਹਾਰਦੇ ਬੰਦੇ ਜ਼ਿਆਦਾ ਹੈ, ਹਾਰਾਂ ਸਾਡੇ ਕੋਲ ਜ਼ਿਆਦਾ ਹੁੰਦੀਆਂ, ਜਿੱਤਾਂ ਬਹੁਤ ਥੋੜੀਆਂ ਹੁੰਦੀਆਂ। ਸੋ ਉਹ ਹਾਰ ਤੋਂ ਉੱਠਣਾ ਕਿਵੇਂ ਹੈ? ਮੈਂ ਉਸ ਨੂੰ ਹਾਰ ਨਹੀਂ ਮੰਨਦੀ, ਮੈਂ ਉਸ ਨੂੰ ਇੱਕ ਨਵਾਂ ਸਟੈਪ ਮੰਨਦੀ ਹਾਂ ਆਪਣੀ ਜਿੱਤ ਵੱਲ ਵਧਣ ਦਾ। ਸੋ ਉਹ ਸਾਰਾ ਕੁਝ ਤੁਹਾਡੇ ਮਾਈਂਡ ਸੈਟ ਤੇ, ਤੁਹਾਡੀ ਸੋਚ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸੇ ਵੀ ਚੁਣੌਤੀ ਨੂੰ ਕਿਵੇਂ ਲੈਂਦੇ ਹੋ। ਸੋ ਵੱਡੇ ਵੀ ਹੋ ਜਾਓਗੇ ਤਾਂ ਜ਼ਿੰਦਗੀ 'ਚ ਚੁਣੌਤੀਆਂ ਆਉਂਦੀਆਂ, ਉਹ ਚੁਣੌਤੀਆਂ ਨੂੰ ਸਿੱਖਣਾ ਕਿਵੇਂ ਹੈ, ਤੁਹਾਨੂੰ ਸਪੋਰਟਸ ਦਾ ਗਰਾਊਂਡ ਸਿਖਾਊਗਾ। ਤੁਸੀਂ ਪੜ੍ਹਾਈ ਕਿਵੇਂ ਕਰਦੇ ਹੋ, ਖਾਲੀ ਬੁਕਿਸ਼ ਨੌਲੇਜ ਨਹੀਂ, ਆਸ-ਪਾਸ ਥੋੜਾ ਥੋੜਾ ਆਪਦੇ ਕਲਚਰ ਤੋਂ ਤੁਸੀਂ ਕੀ ਐਬਜ਼ੌਰਬ ਕਰਦੇ ਹੋ, ਜਿਸ ਧਰਤੀ ਤੇ ਤੁਸੀਂ ਪੈਦਾ ਹੋਏ ਹੋ ਉੱਥੋਂ ਕੀ ਐਬਜ਼ੌਰਬ ਕਰਦੇ ਹੋ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਵੱਖ ਕਰ ਇਹ ਸਾਰੀਆਂ ਚੀਜ਼ਾਂ ਤੁਹਾਡੀ ਵੱਖਰੀ ਪਹਿਚਾਣ ਬਣਾਉਂਦੀਆਂ। ਸੋ ਸੋ ਇਹਨਾਂ ਕੁਝ ਕੁਆਲਿਟੀਆਂ ਤੇ ਕੰਮ ਕਰਨਾ ਹੈ ਔਰ ਜਦੋਂ ਜਿੱਤ ਜਾਓ, ਦੁਨੀਆ ਤੇ ਕਿਤੇ ਵੀ ਪਹੁੰਚ ਜਾਓ, ਹਿਊਮਿਲਿਟੀ, ਜਿਹਨੂੰ ਨਿਮਰਤਾ ਕਹਿੰਦੇ ਆ, ਉਹ ਤੁਹਾਡਾ ਨੰਬਰ ਇੱਕ ਕੁਆਲਿਟੀ ਹੋਣੀ ਚਾਹੀਦੀ ਹੈ। ਉਹ ਸਭ ਤੋਂ ਨੰਬਰ ਇੱਕ ਹੋਣੀ ਚਾਹੀਦੀ ਹੈ ਕਿਉਂਕਿ ਤੁਹਾਨੂੰ ਮੇਨਟੇਨ ਉਹੀ ਰੱਖੂਗੀ। ਤੁਹਾਡੇ ਤੋਂ ਆਪਣੇ ਤੋਂ ਪਹਿਲਾਂ ਆਪਾਂ ਅਗਰ ਗੱਲ ਕਰੀਏ ਕਿ ਮੈਂ ਕੋਈ ਚੈਂਪੀਅਨ ਹਾਂ, ਤਾਂ ਮੇਰੇ ਤੋਂ ਪਹਿਲਾਂ ਵੀ ਬਹੁਤ ਚੈਂਪੀਅਨ ਆਏ ਆ, ਮੇਰੇ ਤੋਂ ਬਾਅਦ ਵੀ ਆਏ ਜਾਣਗੇ, ਪਰ ਸਾਰੀ ਉਮਰ ਚੈਂਪੀਅਨ ਆਪਾਂ ਤਾਂ ਰਹਿ ਸਕਦੇ ਹਾਂ ਜੇ ਆਪਾਂ ਆਪਣੀ ਜਿਹੜੀ ਜੋ ਆਪਾਂ ਬਣਾ ਕੇ ਰੱਖਿਆ ਉਸ ਨੂੰ ਮੇਨਟੇਨ ਕਰਕੇ ਰੱਖਦੇ ਹਾਂ, ਆਪਣੀ ਕਾਬਲੀਅਤ ਨੂੰ, ਆਪਣੀ ਸੋਚ ਨੂੰ। ਸੋ ਜੋ ਵੀ ਕੰਮ ਕਰਨਾ ਹੈ, ਚੰਗੀ ਪੋਜ਼ਿਟਿਵ ਸੋਚ ਨਾਲ ਕਰਨਾ ਹੈ, ਨੈਗੇਟਿਵ ਨਹੀਂ ਕਰਨਾ, ਪੋਜ਼ਿਟਿਵ ਹੀ ਸੋਚਣਾ ਹੈ ਔਰ ਚ- ਅੱਗੇ ਵਧਦੇ ਜਾਣਾ ਹੈ। ਕੋਈ ਵੀ ਤੁਹਾਨੂੰ ਮੁ- ਮੁਸ਼ਕਿਲ ਆ ਜਾਏ, ਚੁਣੌਤੀਆਂ ਆ ਜਾਣ, ਫੇਸ।